ਕਿ ਕਾਂਗਰਸ ਦੇ ਪ੍ਰੋਗਰਾਮਾਂ 'ਚ ਲੋਕ ਇਸ ਤਰ੍ਹਾਂ ਆਉਂਦੇ ਐ ਜਿਸ ਤਰ੍ਹਾਂ ਵਿਆਹ 'ਚ ਜਾ ਰਹੇ ਹੁੰਦੇ, ਤੇ ਨਾਲ ਇਹ ਵੀ ਦੇਖ ਲਿਆ ਕਿ ਆਮ ਆਦਮੀ ਪਾਰਟੀ ਦੇ ਪ੍ਰੋਗਰਾਮਾਂ 'ਚ ਆਏ ਜਾਂਦੇ ਜਿਸ ਤਰ੍ਹਾਂ ਭੋਗ ਪਰ ਜਾ ਰਹੇ ਹੁੰਦੇ। ਸੋ ਇਹਨਾਂ ਦੇ ਭੋਗ ਦੇ ਸ਼ਲੋਕ ਪੜ੍ਹ ਹੋਣ ਲੱਗੇ ਵੇ ਇਹਨਾਂ ਦੀ ਰਾਜਨੀਤੀ ਦੇ। ਲੋਕ ਅੱਕ ਚੁੱਕੇ ਐ, ਲੋਕ ਪਿੱਛੇ ਮੁੜ ਆਏ ਐ। ਲੋਕਾਂ ਨੇ ਦੇਖ ਕੇ ਸਮਝ ਕੇ ਹੁਣ ਅੰਦਰ ਵੜ ਵੜ ਕੇ ਆਪਣੇ ਮੂੰਹ ਪਰ ਚਪੇੜਾਂ ਮਾਰਦੇ ਵੀ ਕਿਹੜੇ ਟਾਈਮ ਇਹਨਾਂ ਨੂੰ ਵੋਟ ਪਾ ਬੈਠੇ। ਇੱਕ ਕੰਮ ਨਹੀਂ ਕਰਿਆ, ਚੁਟਕਲੇ ਸੁਣਾ ਕੇ ਲੰਘ ਗਏ, ਲੋਕਾਂ ਦੀ ਕੋਈ ਸਾਰ ਨਹੀਂ ਲਈ, ਕੋਈ ਕੰਮ ਨਹੀਂ ਕਰਿਆ। ਇੰਨਾ ਵੱਡਾ ਫਤਵਾ ਭਗਵੰਤ ਮਾਨ ਨੂੰ ਲੋਕਾਂ ਨੇ ਦਿੱਤਾ ਸੀ, ਵੋਟਾਂ ਦੇ ਨਾਲ ਲੱਦ ਕੇ ਰੱਖਤਾ, ਬਹੁਤ ਬੜੀ ਤਾਕਤ ਮਿਲੀ, ਮੁੱਖ ਮੰਤਰੀ ਬਣਾਤਾ, ਪਰ ਬੰਦੇ ਨੇ ਇੱਕ ਸ਼ਰਾਬ ਵਿੱਚ ਸਾਰਾ ਕੁਝ ਰੋੜਤਾ। ਸ਼ਰਾਬ ਇਹ ਬੜੀ ਹੋ ਗਈ। ਮਾਂ ਦੀ ਸਹੁੰ ਖਾ ਕੇ ਕਹਿੰਦਾ ਜੀ ਮੈਂ ਅੱਜ ਤੇ ਸ਼ਰਾਬ ਨਹੀਂ ਪੀਂਦਾ। ਮਾਂ ਨੂੰ ਕੋਲ ਖੜਾ ਕਰ ਲਿਆ, ਉਹ ਵੀ ਭੁੱਲ ਗਿਆ ਮਾਂ ਨੂੰ ਵੀ, ਤੇ ਸ਼ਰਾਬ ਹੀ ਹੋ ਗਈ, ਫੇਫੜੇ ਵੀ ਗਲ ਗਏ। ਮੈਨੂੰ ਉਹਦਾ ਫਿਕਰ ਪਿਆ ਹੋਇਆ ਵੀ ਚੱਲ ਯਾਰ ਚੁਟਕਲੇ ਸੁਣਾਉਂਦਾ ਹੁੰਦਾ ਸੀ, ਉਹਦੇ ਵੀ ਜਾਂਦਾ ਰਿਹਾ, ਹੁਣ ਨਾ ਚੁਟਕਲੇ ਸੁਣਾਉਣ ਜੋਗਾ ਰਿਹਾ, ਨਾ ਸਰਕਾਰ ਚਲਾਉਣ ਜੋਗਾ ਰਿਹਾ। ਮੈਂ ਪਹਿਲਾਂ ਕਿਹਾ ਸੀ ਕਿ ਸਰਕਾਰ ਚਲਾਉਣੇ ਵਿੱਚ ਔਰ ਸਟੇਜ ਚਲਾਉਣ ਦੇ ਵਿੱਚ ਫਰਕ ਹੁੰਦਾ ਹੈ। ਆ ਸਟੇਜ ਚਲਾਉਣੀ ਹੋਰ ਗੱਲ ਹੈ, ਇੱਥੇ ਸਟੇਜ ਸੈਕਟਰੀ ਬਣ ਜਾਣਾ ਜਾਂ ਚੁਟਕਲੇ ਸੁਣਾਉਣੇ, ਲੇਕਿਨ ਸਰਕਾਰ ਚਲਾਉਣੀ ਹੋਰ ਗੱਲ ਹੈ। ਇਸ ਬੰਦੇ ਤੋਂ ਸਰਕਾਰ ਨਹੀਂ ਚੱਲੀ, ਬੁਰੀ ਤਰ੍ਹਾਂ ਫੇਲ ਹੋ ਗਏ। ਇੱਕ ਦੱਸਣ ਨੂੰ ਵੀ ਕੋਈ ਕੰਮ ਨਹੀਂ ਹੈ ਜਿਹੜਾ ਇਹਨੇ ਕਰਿਆ ਹੋਵੇ। ਹਾਂ, ਇੱਕ ਕੰਮ ਜ਼ਰੂਰ ਕਰਿਆ, ਉਹ ਮੈਂ ਬਾਕੀ ਵੀ ਦੱਸ ਕੇ ਆਇਆ ਵੀ ਆ ਦੂਆ ਵਿਆਹ ਕਰਾ ਲਿਆ, ਵਿਆਹ ਦੋ ਕਰਾ ਲਿਆ। ਉਹਦੇ ਵਿੱਚ ਵੀ ਮਾਂ ਦੇ ਪੁੱਤ ਨੇ ਕਿਰਤ ਨਹੀਂ ਛੱਡੀ, ਆਪਣੀ ਪਹਿਲੀ ਘਰ ਵਾਲੀ ਯਾਰ ਬੱਚਿਆਂ ਨੂੰ ਅਨਾਥ ਕਰਕੇ ਦੂਸਰਾ ਵਿਆਹ ਕਰਾਇਆ। ਸੱਭਿਆਚਾਰੇ ਵਿਗਾੜਦਾ ਪੰਜਾਬ ਦਾ। ਦੂਆ ਵਿਆਹ ਕਰਾਈ ਜਾਂਦੇ ਆਮ ਆਦਮੀ ਪਾਰਟੀ ਵਾਲੇ, ਕੋਈ ਤੀਆ ਕਰਾਈ ਜਾਂਦਾ, ਕੋਈ ਨਵਾਂ ਕਰਾਉਂਦਾ, ਸਾਰਾ ਕਲਚਰ ਖਰਾਬ ਕਰਤਾ। ਹੁਣ ਤਾਂ ਕਈ ਵਾਰ ਨਾ ਸ਼ਰਾਬ ਪੀ ਕੇ ਆਉਂਦਾ ਬਾਈ ਸ਼ਾਮ ਨੂੰ, ਘਰ ਵਾਲੀ ਨੂੰ ਕਹਿੰਦਾ ਦੇਖ ਲੈ ਫਿਰ ਮੈਂ ਤੇਰੇ ਨਾਲ ਭਗਵੰਤ ਮਾਨ ਵਾਲੀ ਕਰੂੰਗਾ। ਉਹ ਕਹਿੰਦੀ ਖੜ ਜਾ, ਤੈਨੂੰ ਮੈਂ ਸੈੱਟ ਕਰਦੀ ਭੁੱਖਨੇ ਦੇ ਨਾਲ। ਆਹ ਮਾਹੌਲ ਬਣਾਦਾ ਪੰਜਾਬ ਦਾ। ਤੁਸੀਂ ਮੈਨੂੰ ਦੱਸੋ ਕਿਹੜਾ ਕੰਮ ਕਰਿਆ? ਕੋਈ ਗਿਣਨੇ ਨੂੰ ਵੀ ਹੈ ਨਹੀਂ।
ਇੱਕ ਦਿਨ ਛੱਬੀ ਜਨਵਰੀ ਨੂੰ ਬੋਲਣ ਲੱਗ ਗਿਆ। ਮੁੱਖ ਮੰਤਰੀ ਝੰਡਾ ਲਹਿਰਾਉਂਦਾ, ਛੱਬੀ ਜਨਵਰੀ ਨੂੰ ਲੈਕਚਰ ਕਰਦਾ, ਫਿਰ ਉੱਤੇ ਦੱਸਦਾ ਵੀ ਮੈਂ ਕਿਆ ਕਿਆ ਕਰਿਆ। ਤਾਂ ਇਹਦੇ ਬਾਅਦ ਦੱਸਣ ਨੂੰ ਤਾਂ ਕੁਛ ਹੈ ਨਹੀਂ ਵੀ ਮੇਰੀ ਸਰਕਾਰ ਨੇ ਕਿਆ ਕਰਿਆ। ਉੱਤੇ ਕਹਿੰਦਾ ਜੀ ਮੇਰੇ ਘਰ ਖੁਸ਼ੀ ਆਉਣ ਵਾਲੀ ਹੈ, ਥੋੜੇ ਜਿਹੇ ਪੈਗ ਲੱਗੇ ਹੋਏ ਤੇ ਬਾਈ ਜੀ। ਕਹਿੰਦਾ ਮੇਰੇ ਘਰ ਨਿਆਣਾ ਹੋਣ ਵਾਲਾ ਹੈ। ਉਹ ਮੈਂ ਕਿਹਾ ਯਾਰ ਸਰਕਾਰ ਦੀਆਂ ਉਪਲਬਧੀਆਂ ਦੱਸ, ਤੂੰ ਆਪਣੇ ਦੱਸੀ ਜਾਂਦਾ। ਥੋੜੇ ਦਿਨਾਂ ਬਾਅਦ ਇਹਦੇ ਨਿਆਣਾ ਹੋ ਗਿਆ। ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਜੀ ਉਹਦੇ ਘਰ ਨਿਆਣਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਬੜੀ ਖੁਸ਼ੀ ਦੀ ਗੱਲ ਹੈ, ਉਹਨੂੰ ਵਧਾਈ ਹੋਵੇ, ਉਹਨੇ ਐਲਾਨ ਕਰਿਆ ਸੀ ਪੂਰਾ ਹੋ ਗਿਆ, ਪਰ ਆ ਪਹਿਲੇ ਐਲਾਨ ਹੈ ਜਿਹੜਾ ਪੂਰਾ ਹੋਇਆ, ਹੋਰ ਤਾਂ ਕੋਈ ਹੋਇਆ ਨਹੀਂ। ਦੱਸੋ ਕੋਈ ਕੰਮ ਕਰਿਆ? ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪੁੱਛੋ, ਕਿਸੇ ਪੰਚਾਇਤ ਦੇ ਹੱਥ ਪਰ ਪੰਜ ਰੁਪਏ ਨਹੀਂ ਰੱਖੇ ਵੀ ਤੁਸੀਂ ਡਿਵੈਲਪਮੈਂਟ ਕਰਾ ਲਓ। ਆ ਨਵੇਂ ਸਰਪੰਚ ਬਣੇ ਆ, ਕਹਿੰਦਾ ਪੱਚੀ ਹਜ਼ਾਰ ਰੁਪਏ ਤਨਖਾਹ ਕਰੂੰਗਾ, ਪਹਿਲਾਂ ਕਹਿੰਦਾ ਸੀ। ਆ ਹੁਣ ਸਹੁੰ ਚੱਕ ਕੇ ਆ ਗਏ, ਪਰ ਅੱਗੇ ਚਿੱਠੀ ਵਾਂਗੂ ਕਿਸੇ ਨੂੰ ਪੰਜ ਰੁਪਏ ਨਹੀਂ ਦਿੱਤੇ। ਹਰ ਕਿਸੇ ਦੇ ਨਾਲ ਧੋਖਾ ਇਹ ਸਰਕਾਰ ਕਰਦੀ ਆ ਰਹੀ ਹੈ। ਮੈਂ ਪਹਿਲਾਂ ਕਿਹਾ ਸੀ ਵੀ ਯਾਰੋ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਆ, ਕੁਝ ਹੋਸ਼ ਕਰੋ ਪੰਜਾਬੀਓ। ਲੇਕਿਨ ਆਪਾਂ ਕਿਸੇ ਨੇ ਸੋਚਿਆ ਨਹੀਂ। ਮੈਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਬਾਹਰ ਤੇ ਆ ਕੇ ਲੁੱਟਣਗੇ ਸਾਨੂੰ। ਅੱਜ ਉਹੀ ਕੁਝ ਹੋ ਰਿਹਾ, ਕੇਜਰੀਵਾਲ ਲੁੱਟ ਕੇ ਲਿਜਾ ਰਿਹਾ ਪੰਜਾਬ ਨੂੰ, ਤੇ ਇਹਨੂੰ ਤੋਤਾ ਬਣਾ ਕੇ ਰੱਖਿਆ ਹੋਇਆ ਹੈ, ਸ਼ਾਹੀ ਕੈਦੀ ਬਣਾਇਆ ਹੋਇਆ ਪਿੰਜਰੇ, ਜਿਵੇਂ ਤੋਤਾ ਹੁੰਦਾ ਜੋ ਕਹਿੰਦੇ ਉਹ ਬੋਲਦਾ ਹੈ। ਇਹਦੇ ਸਾਰੇ ਲਾਲੇ ਪੀਏਸੀ ਜੇ ਘਰ ਵਾਲੀ ਵੀ ਬਾਹਰ ਨੂੰ ਤੋਰਤੀ, ਹੁਣ ਘਰੇ ਇਕੱਲਾ ਹੀ ਸ਼ਰਾਬ ਪੀ ਜਾਂਦਾ, ਇਹਦੀ ਚੱਲਦੀ ਕੋਈ ਨਹੀਂ। ਦੁੱਖ ਮੈਨੂੰ ਇਸ ਗੱਲ ਦਾ ਹੈ ਕਿ ਯਾਰ ਇੱਕ ਬੰਦੇ ਨੂੰ ਇੰਨਾ ਕੁਝ ਸੰਭਾਲਿਆ ਸੀ, ਉਹ ਸੰਭਾਲ ਨਹੀਂ ਸਕਿਆ ਪੰਜਾਬ ਨੂੰ। ਪੰਜ ਸਾਲ ਮਿਲੇ ਸੀ, ਆ ਤਿੰਨ ਸਾਲ 'ਚ ਇਹਨਾਂ ਦਾ ਦਿਵਾਲਾ ਜਿਹਾ ਨਿਕਲ ਗਿਆ। ਸੋ ਅੱਜ ਮੈਂ ਤੁਹਾਨੂੰ ਬੇਨਤੀ ਕਰਨ ਆਇਆ, ਤੁਹਾਨੂੰ ਬੇਨਤੀ ਕਰਨ ਆਇਆ ਕਿ ਇਹਨਾਂ ਤੋਂ ਖਹਿੜਾ ਛੁਡਾਉਣ ਦੀ ਲੋੜ ਹੈ। ਕੋਈ ਇਹਨਾਂ ਤੋਂ ਖੁਸ਼ ਨਹੀਂ ਹੈ। ਗਰੀਬਾਂ ਨੂੰ, ਦਲਿਤ ਵਰਗ ਨੂੰ ਕਹਿੰਦੇ ਜੀ ਅਸੀਂ ਤੁਹਾਡਾ ਡਿਪਟੀ ਸੀਐਮ ਬਣਾਵਾਂਗੇ, ਲੈ ਅੱਜ ਬਣਾਉਂਦੇ। ਆ ਬੀਬੀਆਂ ਬੈਠੀਆਂ, ਤੁਹਾਡੇ ਨਾਲ ਤਾਂ ਜੱਗੋ ਤੇਰਵੀਂ ਹੋ ਗਈ। ਕਹਿੰਦੇ ਜੀ ਹਜ਼ਾਰ ਰੁਪਇਆ ਦੇ ਕਰੋਗੇ ਮਹੀਨੇ ਦਾ, ਲੈ ਅੱਜ ਆਉਂਦੇ ਆ ਮਾਮੇ, ਕਿਸੇ ਨੇ ਨਹੀਂ ਦਿੱਤਾ। ਹੁਣ ਜੇ ਆ ਗਏ ਨਾ, ਆਹੀ ਝਾੜੂ ਨਾਲ ਇਹਨਾਂ ਨੇ ਇਹਨਾਂ ਨੂੰ ਕੁੱਟਣਾ। ਕਹਿੰਦੇ ਦਾਦੇ ਮੰਗਾਉਣੇ, ਜਦ ਤੱਕ ਕਹਿੰਦੇ ਹਜ਼ਾਰ ਰੁਪਏ ਦਿੰਦੇ ਦੋ, ਹੁਣ ਤਾਂ ਸਾਡਾ ਪੈਂਤੀ ਪੈਂਤੀ ਹਜ਼ਾਰ ਹੋਇਆ ਪਿਆ। ਬੀਬੀਆਂ ਨਾਲ ਵੀ ਧੋਖਾ, ਭੈਣਾਂ ਨਾਲ ਧੋਖਾ, ਕਿਸਾਨਾਂ ਦੇ ਨਾਲ ਧੋਖਾ। ਕਿਸਾਨਾਂ ਨੂੰ ਕਹਿੰਦਾ ਮੈਂ ਦਾਣਾ ਦਾਣਾ ਚੱਕੂੰਗਾ, ਹਰੇਕ ਫਸਲ ਤੇ ਐਮਐਸਪੀ ਦਊਂਗਾ।
ਮੈਂ ਮੁਰਗੀਆਂ ਦਾ ਵੀ ਮੁਆਵਜ਼ਾ ਦਊਂਗਾ, ਮੈਂ ਕੁੱਤਿਆਂ ਦਾ ਵੀ ਦਊਂਗਾ। ਇੱਕ ਰੁਪਈਆ ਕਿਸੇ ਦੇ ਹੱਥ ਪਰ ਨਹੀਂ ਧੱਕਿਆ ਰੱਖਿਆ। ਅੱਜ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ, ਦੀਵਾਲੀ ਵੀ ਉੱਥੇ ਕੱਟੀ ਹੈ। ਅੱਜ ਅਸੀਂ ਉਹਨਾਂ ਦੇ ਨਾਲ ਰੋਟੀ ਖਾ ਕੇ ਆਏ ਹਾਂ। ਮਹੀਨੇ ਮਹੀਨੇ ਦਾ ਕਿਸਾਨ ਬੈਠਾ ਹੈ ਤੇ ਕਿਸਾਨ ਦੀ ਬੇਕਦਰੀ ਹੋ ਰਹੀ ਹੈ। ਦੋਵੇਂ ਸਰਕਾਰਾਂ ਰਲ ਕੇ ਕਿਸਾਨ ਨੂੰ ਕੁੱਟ ਰਹੀਆਂ ਤੇ ਲੁੱਟ ਰਹੀਆਂ। ਉਹਨਾਂ ਨੂੰ ਪਤਾ ਹੈ ਜੇ ਕਿਸਾਨ ਡੁੱਬ ਗਿਆ ਤਾਂ ਪੰਜਾਬ ਡੁੱਬ ਜਾਣਾ ਹੈ। ਇਹ ਪੰਜਾਬ ਦੇ ਵੈਰੀ ਹੋਏ ਵੇ ਹੈ। ਕਿਸਾਨ ਦੇ ਘਰ ਪੈਸਾ ਆਊਗਾ ਤਾਂ ਦੁਕਾਨ ਪਰ ਪੈਸਾ ਜਾਣਾ ਹੈ, ਤਾਂ ਦੁਕਾਨ ਤੋਂ ਅੱਗੇ ਕੰਮ ਚੱਲਣਾ ਹੈ, ਤਾਂ ਬਾਜ਼ਾਰ ਚੱਲਣੇ ਹੈ, ਤਾਂ ਰੌਣਕਾਂ ਲੱਗਣੀਆਂ, ਦੀਵਾਲੀ ਉਹਨੇ ਵਧੀਆ ਚੱਲਣਗੀ, ਕਿਉਂਕਿ ਕਿਸਾਨ ਦੇ ਘਰ ਪੈਸਾ ਹੀ ਨਹੀਂ ਸੀ ਆਇਆ, ਉਹ ਬਾਜ਼ਾਰ 'ਚ ਨਹੀਂ ਲੈ ਕੇ ਗਿਆ। ਸੋ ਅੱਜ ਤੁਹਾਨੂੰ ਸੋਚਣ ਦੀ ਲੋੜ ਹੈ। ਆਓ ਸਾਰੇ ਜਾਣੇ, ਅਕਾਲੀ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਅਕਾਲੀਆਂ ਦਾ ਬੰਦਾ ਇੱਥੇ ਕੋਈ ਖੜਾ ਨਹੀਂ, ਤੇ ਇਹਨਾਂ ਨੂੰ ਤਾਂ ਸਬਕ ਸਿਖਾ ਦਿਓ ਜਿਹੜੇ ਲੁੱਟ ਰਹੇ ਪੰਜਾਬ ਨੂੰ, ਬੀਜੇਪੀ ਵਾਲੇ ਤੇ ਝਾੜੂ ਵਾਲੇ। ਆਓ ਸਾਰੇ ਜਾਣੇ ਇਕੱਠੇ ਹੋ ਇੱਕ ਪਾਸੇ। ਬੀਐਸਪੀ ਵਾਲਿਆਂ ਨੂੰ ਵੀ ਬੇਨਤੀ ਕਰਦਾ ਕਿ ਪਰ ਆਓ। ਮੈਂ ਤਾਂ ਆਮ ਆਦਮੀ ਦੇ ਪਾਰਟੀ ਦੇ ਵਰਕਰਾਂ ਲੀਡਰਾਂ ਨੂੰ ਵੀ ਕਹਿਣਾ, ਬੀਜੇਪੀ ਵਾਲਿਆਂ ਨੂੰ ਵੀ ਕਹਿਣਾ, ਯਾਰ ਤੁਹਾਨੂੰ ਕੀ ਮਿਲਿਆ? ਜੇ ਟਿਕਟ ਦੇਣੀ ਹੁੰਦੀ ਤਾਂ ਬਾਹਰ ਦੇ ਬੰਦਾ ਲਿਆਉਂਦੇ ਆ, ਜਾਂ ਅਕਾਲੀਆਂ ਚੋਂ ਲਿਆਉਂਦੇ ਜਾਂ ਕਾਂਗਰਸ ਚੋਂ ਲਿਆਉਂਦੇ। ਬੀਐਸਪੀ ਬੀਐਸਪੀ ਲਿਆਈ ਨਾ ਬੀਜੇਪੀ ਲਿਆਈ ਕਾਂਗਰਸ ਚੋਂ, ਇਹ ਅਕਾਲੀਆਂ ਚੋਂ ਲਿਆਏ। ਇਹ ਜਿਹੜੇ ਆਮ ਆਦਮੀ ਪਾਰਟੀ ਵਾਲੇ ਵਰਕਰ ਔਰ ਲੀਡਰ ਹੈ, ਇਹਨਾਂ ਨੂੰ ਕਿਆ ਮਿਲਿਆ? ਡੱਬੂ ਵਾਲੀ ਵੀ ਸੁਣਾ ਦਿੰਦੇ। ਦੋ ਕੁੱਤੇ ਦੋਸਤ ਸੀਗੇ, ਇੱਕ ਦਾ ਨਾਮ ਡੱਬੂ ਸੀਗਾ, ਇੱਕ ਦਾ ਕਾਲੂ। ਕਾਲੂ ਪੰਡਤ ਜੀ ਦੇ ਘਰ ਰਹਿੰਦਾ ਸੀ, ਡੱਬੂ ਰਹਿੰਦਾ ਸੀ ਜੱਟਾਂ ਦੇ ਘਰ। ਉਹ ਰੋਜ਼ ਮਿਲਣਾ ਉਹਨਾਂ ਨੇ, ਉਹਨਾਂ ਨੇ ਪੁੱਛਣਾ ਵੀ ਭਾਈ ਕੀ ਹਾਲ ਹੈ, ਡੱਬੂ ਕਿਆ ਖਾਧਾ ਅੱਜ? ਡੱਬੂ ਕਹਿੰਦਾ ਲੈ ਸਾਲਿਆ ਮੈਂ ਕਿਆ ਖਾਣਾ ਹੈ, ਉਹੀ ਸੁੱਕੀਆਂ ਮੈਂ ਰੋਟੀਆਂ ਗੇਰਤੀਆਂ ਮੂਹਰੇ ਉੱਪਰ ਹਲ ਲੱਸੀ ਗੇਰਤੀ, ਮੈਂ ਖਾ ਕੇ ਆ ਗਿਆ, ਮਾਣ ਤਾਣ ਦੇ ਬੰਨੇ ਬੈਠੇ ਆ। ਕਹਿੰਦਾ ਤੈਂ ਕਿਆ ਖਾਧਾ? ਕਹਿੰਦਾ ਮੈਨੂੰ ਤਾਂ ਖੀਰ ਪੂੜੇ ਮਿਲੇ ਆ। ਦੋ ਚਾਰ ਦਿਨ ਇਸ ਤਰ੍ਹਾਂ ਹੀ, ਹਫ਼ਤਾ ਦਸ ਦਿਨ ਇਸ ਤਰ੍ਹਾਂ ਹੀ ਹੁੰਦਾ ਰਿਹਾ। ਕਹਿੰਦਾ ਯਾਰ ਕਿਹੜਾ ਮਾਣ ਤਾਣ ਹੈ ਜਿਹਦਾ ਤੂੰ ਬੰਨਿਆ ਬੈਠਾ, ਸੁੱਕੀ ਪਰ ਪਲੀ ਜਾਂਦਾ ਹੈ? ਕਹਿੰਦਾ ਮਾਣ ਤਾਣ ਡੱਬੂ ਕਹਿੰਦਾ ਇਹ ਹੈ ਵੀ ਜੱਟ ਦੇ ਘਰ ਹੈਗੀਆਂ ਦੋ ਜਨਾਨੀਆਂ, ਕਦੇ ਉਹ ਕਹਿ ਦਿੰਦੀ ਰੋਜ਼ ਲੜਦੀਆਂ ਉਹ, ਕਦੇ ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰਨ, ਉਹ ਕਹਿੰਦੀ ਤੂੰ ਡੱਬੂ ਕੁੱਤੇ ਦੀ ਰਨ, ਬਸ ਆਹੀ ਮਾਣ ਤਾਣ ਹੈ, ਹੋਰ ਤਾਂ ਮਾਣ। ਇਹ ਆਮ ਆਦਮੀ ਪਾਰਟੀ ਦੇ ਬੀਜੇਪੀ ਦੇ ਵਰਕਰ ਲੀਡਰ ਵੀ ਇਸ ਤਰ੍ਹਾਂ ਹੀ ਮਾਣ ਤਾਣ ਤੇ ਬੰਨੇ ਬੈਠੇ। ਉਹ ਕਹਿੰਦਾ ਸਾਡੀ ਸਰਕਾਰ ਹੈ ਦਿੱਲੀ, ਉਹ ਕਹਿੰਦਾ ਸਾਡੀ ਸਰਕਾਰ ਹੈ ਦਿੱਲੀ, ਬਸ ਇੰਨਾ ਹੀ ਮਾਣ ਤਾਣ ਹੈ, ਨਾ ਇਹਨਾਂ ਨੂੰ ਕੁਝ ਮਿਲਦਾ, ਨਾ ਇਹਨਾਂ ਨੂੰ ਕੋਈ ਪੁੱਛਦਾ, ਨਾ ਕੋਈ ਟਿਕਟ ਦਿੰਦਾ। ਟਿਕਟ ਬਾਹਰ ਤੇ ਲਿਆ ਕੇ ਕਾਂਗਰਸੀਆਂ ਨੂੰ ਦੇਤੀ ਜਾਂ ਅਕਾਲੀਆਂ ਨੂੰ ਦੇਤੀ। ਸੋ ਵੀਰੋ, ਆਮ ਆਦਮੀ ਪਾਰਟੀ ਵਾਲਿਓ, ਤੁਸੀਂ ਵੀ ਸਮਝੋ, ਮੁੜ ਆਓ। ਕਹਿੰਦਾ ਪੰਛੀ ਵੀ ਮੁੜ ਘਰਾਂ ਨੂੰ ਆ ਗਏ, ਤੂੰ ਚਿੱਤ ਨਹੀਂ ਕਰਦਾ ਤੇਰਾ, ਕਿੱਥੇ ਬੈਠਾ ਪਛਤਾ ਤੁਸੀਂ ਰਹੇ ਹੈ ਜਿਨ੍ਹਾਂ ਨੇ ਪਿਛਲੀ ਵਾਰੀ ਆਮ ਆਦਮੀ ਝਾੜੂ ਨੂੰ ਵੋਟ ਪਾਤੀ। ਇਹ ਪਛਤਾਵੇ ਨੂੰ ਛੱਡ ਕੇ ਬਾਹਰ ਆ ਜਾਓ, ਛੱਡੋ ਇਹਨਾਂ ਨੂੰ। ਇਹ ਨਕਲੀ ਨਕਲੀ ਇਨਕਲਾਬੀ ਬਣ ਕੇ ਤੁਹਾਡੇ ਮੂਹਰੇ ਆ ਗਏ। ਆਪਾਂ ਨੂੰ ਲੱਗਿਆ ਪਤਾ ਨਹੀਂ ਕਿੱਡਾ ਕੁ ਬੜਾ ਇਨਕਲਾਬ ਆ ਰਿਹਾ, ਕਿੱਡਾ ਕੁ ਬੜਾ ਬਦਲਾਅ ਆ ਰਿਹਾ। ਜਦ ਖੋਲ ਕੇ ਦੇਖਿਆ, ਕੁਝ ਵੀ ਨਹੀਂ ਨਿਕਲਿਆ। ਕਿਹਦੇ ਪੱਲੇ ਕੁਝ ਪਿਆ? ਪੈਨਸ਼ਨਾਂ ਤੁਹਾਡੀਆਂ ਨਹੀਂ ਵਧਾਈਆਂ, ਹਜ਼ਾਰ ਰੁਪਇਆ ਤੁਹਾਨੂੰ ਨਹੀਂ ਮਿਲਿਆ, ਮਿਲਿਆ ਕਿਆ ਹੈ? ਆਪਣੀ ਤਿੰਨ ਮਹੀਨੇ ਸਰਕਾਰ ਰਹੀ ਹੈ। ਰਾਜਾ ਵੜਿੰਗ ਵੀ ਮੇਰੇ ਨਾਲ ਮੰਤਰੀ ਸੀ, ਕਿੱਕੀ ਢਿੱਲੋਂ ਸਾਹਿਬ ਬੈਠੇ, ਭਾਈ ਸਾਹਿਬ ਲੁਧਿਆਣੇ ਵਾਲੇ ਬੈਠੇ, ਐਸੀ ਸਾਰੇ ਜਾਣੇ ਸੀ, ਜੀਰਾ ਸਾਹਿਬ ਵੀ ਐਮਐਲਏ ਸਾਹਿਬ ਸੀ। ਅਸੀਂ ਰਲ ਕੇ, ਰਾਜਾ ਵੜਿੰਗ ਸਾਡਾ ਮੇਨ ਬੰਦਾ ਸੀ, ਮੰਤਰੀ ਸੀ ਸਾਡੇ ਨਾਲ, ਐਸੀ ਰਲ ਕੇ ਤੁਹਾਨੂੰ ਤੁਹਾਡੇ ਬਿਜਲੀ ਦੇ ਬਿੱਲ ਮਾਫ ਕੀਤੇ। ਕਿਸੇ ਦਾ ਦਸ ਹਜ਼ਾਰ ਖੜਾ ਸੀ, ਉਹ ਦੇਖੋ ਹੱਥ ਖੜੇ ਹੋ ਰਹੇ, ਕਿਸੇ ਦਾ ਵੀਹ ਹਜ਼ਾਰ ਖੜਾ ਸੀ, ਕਿਸੇ ਦਾ ਪੰਜਾਹ ਹਜ਼ਾਰ, ਕਿਸੇ ਦਾ ਲੱਖ, ਸਭ ਪਰ ਲੀਕ ਮਾਰਤੀ। ਪੰਦਰਾਂ ਸੌ ਕਰੋੜ ਰੁਪਏ ਦਾ ਫਾਇਦਾ ਹੋਇਆ ਤੁਹਾਨੂੰ। ਤੁਹਾਡੇ ਪਾਣੀ ਦੇ ਬਿੱਲ ਮਾਫ ਕੀਤੇ, ਤੁਹਾਨੂੰ ਸਾਢੇ ਬਾਰਾਂ ਸੌ ਕਰੋੜ ਦਾ ਫਾਇਦਾ ਹੋਇਆ। ਤੁਹਾਡੀ ਪਾਣੀ ਦੀ ਟੈਂਕੀ, ਇਹਦਾ ਬਿੱਲ ਆਉਂਦਾ ਸੀ ਲੱਖ ਲੱਖ ਰੁਪਈਆ ਖੜਾ ਸੀ, ਕਰੋੜ ਕਰੋੜ ਵੀ ਖੜਾ ਸੀ, ਪੱਚੀ ਪੱਚੀ ਲੱਖ ਖੜਾ ਸੀ, ਤੁਹਾਡੇ ਪਿੰਡ ਦਾ ਵੀ ਖੜਾ ਸੀ, ਸਾਰੇ ਮਾਫ ਕਰਤੇ। ਹੁਣ ਅੱਗੇ ਨੂੰ ਆਉਂਦਾ ਹੀ ਨਹੀਂ ਬਿੱਲ, ਮਾਫ ਕਰਕੇ ਚਲੇ ਗਏ। ਆਸ਼ਾ ਵਰਕਰ, ਆਂਗਣਵਾੜੀ ਵਰਗੀਆਂ ਭੈਣਾਂ, ਮਿਡ ਡੇ ਮੀਲ ਬਣਾਉਣ ਵਾਲੀਆਂ ਭੈਣਾਂ, ਇਹਨਾਂ ਦੀ ਤਨਖਾਹ ਵਧਾਈ ਆ, ਪੁਲਿਸ ਵਾਲਿਆਂ ਦੀ ਤਨਖਾਹ ਵਧਾਈ, ਕਰਮਚਾਰੀਆਂ ਦਾ ਡੀਏ ਦਿੱਤਾ। ਤੁਹਾਡੇ ਪਿੰਡ ਦੀ ਲਾਲ ਲਾਈਨ ਦੇ ਅੰਦਰ ਜਿੰਨੇ ਘਰ ਹੈ ਤੁਹਾਡੇ ਨਾਂ ਕਰਨੇ ਸ਼ੁਰੂ ਕਰਤੇ। ਪੈਟਰੋਲ ਮਾਫ ਸਸਤਾ ਕੀਤਾ, ਡੀਜ਼ਲ ਸਸਤਾ ਕੀਤਾ। ਜੇ ਮੈਂ ਗਿਣਾਵਾਂ ਤਾਂ ਜਿੰਨੇ ਦਿਨ ਆ ਉਹਦੇ ਨਾਲੋਂ ਜ਼ਿਆਦਾ ਕੰਮ ਕੀਤੇ ਆ। ਹਰ ਰੋਜ਼ ਨਵਾਂ ਐਲਾਨ ਹੁੰਦਾ ਸੀ, ਤੁਹਾਡੇ ਵਿਆਹ ਵਰਗੇ ਦਿਨ ਕੱਢੇ। ਲੇਕਿਨ ਆਹ ਤੁਸੀਂ ਦੇਖ ਲਓ, ਜਿੱਦਣ ਦੀ ਆ ਸਰਕਾਰ ਬਣੀ ਹੈ, ਸੋਗ ਬਣਿਆ ਪਿਆ, ਗਰੀਬ ਗਰੀਬ ਹੋਈ ਜਾਂਦਾ, ਕੋਈ ਕੋਈ ਸੁਣਵਾਈ ਨਹੀਂ, ਕਿਸੇ ਦੀ ਕੋਈ ਸੁਣਵਾਈ ਨਹੀਂ, ਸਿਰਫ ਆਪਣੇ ਘਰ ਭਰ ਰਹੇ ਹੈ। ਸੋ ਇਸ ਕਰਕੇ ਆਓ ਸਾਰੇ ਜਣੇ ਇਕੱਠੇ ਹੋਈਏ। ਤੁਸੀਂ ਆਹ ਹੁਣ ਅੰਮ੍ਰਿਤਾ ਵੜਿੰਗ ਨੂੰ ਜਿਤਾ ਲਓ, ਇਹਨਾਂ ਦੀ ਸਰਕਾਰ ਇੱਕ ਮਹੀਨੇ ਚ ਗਿਰ ਜਾਣੀ ਹੈ। ਮੈਂ ਤੁਹਾਨੂੰ ਦੱਸ ਕੇ ਜਾ ਰਿਹਾ। ਔਰ ਅਸੀਂ ਤੁਹਾਨੂੰ ਪੜ੍ਹੀ ਲਿਖੀ ਸਿਆਣੀ, ਤੁਹਾਡੇ ਕੰਮ ਆਉਣ ਵਾਲੀ, ਤੁਹਾਡੇ ਨਾਲ ਸਤਾਰਾਂ ਸਾਲ ਤੋਂ ਜੁੜੀ ਹੋਈ ਹੈ ਅੰਮ੍ਰਿਤਾ ਵੜਿੰਗ, ਇੱਕ ਹੋਣਹਾਰ ਲੜਕੀ ਨੂੰ ਟਿਕਟ ਦਿੱਤੀ ਹੈ। ਆਓ ਸਾਰੇ ਜਣੇ ਇਹਦੀ ਮਦਦ ਕਰੀਏ। ਬਾਰਾਂ ਸਾਲ ਬਾਅਦ ਤਾਂ ਯਾਰ ਰੂੜੀ ਦੀ ਵੀ ਸੁਣੀ ਜਾਂਦੀ ਹੈ, ਇਹਦੀ ਵਿਚਾਰੀ ਸੁਣੋ, ਇਹਨੂੰ ਪਾਓ ਵੋਟਾਂ, ਤਕੜੇ ਹੋ ਕੇ ਇਹਨੂੰ ਤਕੜਾ ਕਰੋ, ਤਾਂ ਕਿ ਆਪਾਂ ਤਕੜੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗੀ ਸਰਕਾਰ ਲਿਆ ਸਕੀਏ, ਇੱਕ ਚੰਗਾ ਨਿਜ਼ਾਮ ਲੋਕਾਂ ਨੂੰ ਦੇ ਸਕੀਏ, ਇਹਨਾਂ ਨੂੰ ਤੁਰਦੇ ਕਰੀਏ।
ਮੇਰੀ ਤਾਂ ਬੀਬੀ ਕਹਿੰਦੀ ਹੁੰਦੀ ਸੀ ਵੀ ਝਾੜੂ ਖੜਾ ਕਰਨਾ ਘਰੇ ਦੀ ਜੜ ਹੁੰਦੀ ਹੈ। ਆਪਾਂ ਨੇ ਤਿੰਨ ਸਾਲ ਤੇ ਖੜਾ ਕਰਿਆ ਹੋਇਆ, ਇਹਨੂੰ ਲੰਬਾ ਪਾਓ ਯਾਰ, ਤਾਂ ਲੋਟ ਆਣਾ ਕੰਮ। ਲੰਬਾ ਪੈਣਾ ਤੁਹਾਡੀਆਂ ਵੋਟਾਂ ਦੇ ਨਾਲ। ਵੋਟਾਂ ਪਾਓ ਕਾਂਗਰਸ ਨੂੰ। ਆਓ ਸਾਰੇ ਜਾਣੇ ਇਕੱਠੇ ਹੋ ਕੇ, ਦੇਖੋ ਕਿੰਨੇ ਤਗੜੇ ਬੰਦੇ ਸਾਡੇ ਇਸ ਏਰੀਏ ਦੇ, ਕਿੱਕੀ ਢਿੱਲੋਂ ਵਰਗੇ ਹੋਰ ਸਾਰੇ ਜਾਣੇ ਤੁਸੀਂ ਬੈਠੇ ਹੋ, ਤਗੜੇ ਹੋ ਕੇ ਤੁਸੀਂ ਆਓ ਸਾਰੇ ਜਾਣੇ ਇਕੱਠੇ ਹੋ ਕੇ ਆਪਾਂ ਸਰਕਾਰ ਬਣਾਈਏ ਅਗਲੀ ਤੇ ਇਹ ਸਰਕਾਰ ਨੂੰ ਤੁਰਦਾ ਕਰੀਏ। ਉਹਦੇ ਵਾਸਤੇ ਤੁਸੀਂ ਮੁੱਢ ਬੰਨਣਾ ਹੈ। ਤੁਸੀਂ ਕ੍ਰਾਂਤੀਕਾਰੀ ਲੋਕ ਹੋ। ਤੁਸੀਂ ਪਹਿਲਾਂ ਵੀ ਪਚਾਨਵੇਂ 'ਚ ਵੀ ਸਰਕਾਰ ਦੇ ਹੁੰਦਿਆਂ ਹਰਾਇਆ ਸੀ ਸਰਕਾਰ ਨੂੰ, ਅੱਜ ਫੇਰ ਉਹੀ ਦ੍ਰਿਸ਼ ਤੁਸੀਂ ਬਦਲਣਾ ਤੇ ਆਮ ਆਦਮੀ ਪਾਰਟੀ ਨੂੰ ਤੁਰਦੇ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।